ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਜਿਹੜਾ ਕੱਲ ਰੀਸੈਂਟਲੀ ਕੇਸ ਹੋਇਆ ਸੀਗਾ ਜਿਹਦੇ ਵਿੱਚ ਕਾਫੀ ਜਿਹੜੀ ਸੈਂਸੇਸ਼ਨ ਖਬਰਾਂ ਜਿਹੜੀਆਂ ਸੀਗੀਆਂ ਪ੍ਰੈਸ ਤੋਂ ਲੱਗੀਆਂ ਸੀਗੀਆਂ ਇਸ ਦੇ ਵਿੱਚ ਅਸੀਂ ਬ੍ਰੇਕਥਰੂ ਕੀਤੀ ਹੈਗੀ ਹੈ ਇਹ ਮੁਕੱਦਮਾ ਨੰਬਰ 20 ਹੈਗਾ 307 ਦੇ 34 ਆਪੀਸੀ ਦੇ ਆਮ ਜਨਕ ਤੱਕ ਅਸੀਂ ਜਿਹੜਾ ਸੀਗਾ ਦਰਜ ਕੀਤਾ ਗੁਰਕੀਰਤ ਸਿੰਘ ਜਿਹੜਾ ਇੰਜਰਡ ਸੀਗਾ ਅਮਜੀਠਾ ਰੋਡ ਦੇ ਵਿੱਚ ਹੋਇਆ ਸੀਗਾ ਉਹਦੇ ਵਿੱਚ ਅਸੀਂ ਜਿਹੜਾ ਹੈਗਾ ਅੰਕੁਸ਼ ਪੁੱਤਰ ਜਿਹੜਾ ਹੈਗਾ ਹੈਗਾ ਰਾਜਕੁਮਾਰ ਇਹਨੂੰ ਜਿਹੜਾ ਹੈਗਾ ਫੜ ਲਿਆ ਗ੍ਰਿਫਟਾਰ ਕਰ ਲਿਆ ਇਹਨਾਂ ਦੇ ਜਿਹੜੇ ਘਰ ਜਿਹੜਾ ਨੇ ਇਟਾਂ ਰੋਣਾ ਮਾਰੀਆਂ ਸੀਗਾ ਉਹਨਾਂ ਵੀ ਬੰਦੇ ਜਿਹੜੇ ਸੀਗੇ ਉਹ ਵੀ ਫੜ ਲਏਗੇ ਜੀ। ਕ੍ਰਾਸ ਕੇਸ ਦੇ ਵਿੱਚ ਉਹ ਵੀ ਜਿਹੜੇ ਹੈਗੇ ਆ ਰੋਹਿਤ ਸ਼ਹਾਜਾਦ ਜਿਹੜੇ ਹੈਗੇ ਆ ਦੋਨੇ ਬੰਦੇ ਜਿਹੜੇ ਆ ਗ੍ਰਿਫਤਾਰ ਕਰ ਲਏਗੇ। ਸਰ ਚਾਹਾਂਗੇ ਇੱਕ ਵਾਰੀ ਵਿਸਥਾਰ ਚ ਦੱਸ ਦੋ ਕਿ ਹੋਇਆ ਕੀ ਸੀਗਾ? ਵਿਸਥਾਰ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਈ ਸੀਗੀ ਕਿ ਜਿਹੜਾ ਆਪਣਾ ਅੰਕੁਸ਼ ਹੈਗਾ ਇਹਨਾਂ ਨੇ ਰਿਪੋਰਟ ਕੀਤੀ ਸੀਗੀ ਸਾਡੇ ਘਰ ਦੇ ਉੱਤੇ ਜਿਹੜੇ ਕਈ ਲੋਕਾਂ ਨੇ ਹਮਲਾ ਕੀਤਾ। ਇਲਾਕਾ ਕਿਹੜਾ? ਇਲਾਕਾ ਜਿਹੜਾ ਹੈਗਾ ਆਪਣਾ ਟੁੰਡੇ ਟੁੰਡੇ ਵਾਲਾ ਖੂਹ ਜਿਹੜਾ ਹੈਗਾ ਆਪਣੇ ਸਜੀਠਾ ਰੋਡ 88 ਫੁੱਟ ਦੇ ਉੱਤੇ ਪੈਂਦਾ ਹੈਗਾ ਉੱਥੇ ਇਹਨਾਂ ਨੇ ਇਨਫਾਰਮੇਸ਼ਨ ਦਿੱਤੀ ਕਿ ਸਾਡੇ ਘਰ ਪੈ ਗਈ ਮੈਂ ਉਦੋਂ ਵੀ ਮੌਕੇ ਤੇ ਜਾ ਕੇ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕੀਤੀ ਸੀਗੀ ਕਿ ਇਹ ਤੇ ਬਹੁਤ ਜਲਦੀ ਹੈਗਾ ਹਜੇ ਕਿਉਂਕਿ ਸਾਨੂੰ ਉੱਥੇ ਮੌਕੇ ਦੇ ਹਾਲਾਤ ਦੇ ਮੁਤਾਬਕ ਜਿਹੜਾ ਸੀਗਾ ਔਰ ਵੈਰੀਫਿਕੇਸ਼ਨ ਜੋ ਗੱਲਾਂ ਦੱਸ ਰਹੇ ਸੀਗੇ ਉਹ ਮੌਕੇ ਤੇ ਵੈਰੀਫਾਈ ਨਹੀਂ ਸੀ ਹੋ ਰਹੀਆਂ ਸੋ ਸਾਨੂੰ ਲੱਗ ਰਿਹਾ ਸੀ ਕਿਤੇ ਨਾ ਕਿਤੇ ਪੀਏ ਜਿਹੜੀ ਕਹਾਣੀ ਜਿਹੜੀ ਹੈਗੀ ਹੈ ਹੋਰ ਕਿਸੇ ਪਾਸੇ ਨੂੰ ਸੋ ਇਸ ਤੋਂ ਬਾਅਦ ਥੋੜਾ ਜਿਹਾ ਅਸੀਂ ਜਿਹੜੀ ਹੈ ਸੀਸੀਟੀਵੀ ਫੁਟੇਜ ਨੂੰ ਖੰਘਾ ਲਿਆ ਔਰ ਵੀ ਲੋਕਲ ਇਨਫਾਰਮੇਸ਼ਨ ਉੱਥੋਂ ਗੈਦਰ ਅਸੀਂ ਇਸ ਜਿਹੜੀ ਸੀਗੀ ਆ ਇੱਕ ਕੇਸ ਨੂੰ ਬੜੀ ਸ਼ਕਤੀ ਜਿਹੜਾ ਹੈਗਾ ਉਹ ਆਪਣਾ ਇਸ ਕਨਕਲੂਜਨ ਤੇ ਨਿਕਲ ਕੇ ਕਿ ਇਹ ਜਿਹੜਾ ਹੈਗਾ ਜਿਹੜਾ ਇਹਨਾਂ ਨੇ ਕਹਾਣੀ ਦੱਸੀ ਹੈਗੀ ਆ ਇਹ ਕਹਾਣੀ ਕੁਝ ਹੋਰ ਹੈਗੀ ਆ ਸੋ ਕਹਾਣੀ ਜਿਹੜੀ ਸੀਗਾ ਜਿਹੜਾ ਇੰਜਰਡ ਬੰਦਾ ਸੀਗਾ ਉਹ ਜਿਹੜਾ ਅੰਕੁਸ਼ ਹੁਣਾ ਵੱਲੋਂ ਕੀਤਾ ਗਿਆ ਜਦਕਿ ਅੰਕੁਸ਼ ਹੁਣੀ ਆਪਣੇ ਆਪ ਨੂੰ ਦੱਸ ਰਿਹਾ ਕਿ ਸਾਡੇ ਘਰ ਆ ਕੇ ਪਏ ਨੇ ਜਦਕਿ ਜਿਹੜਾ ਇੰਜਰਡ ਬੰਦਾ ਹੈਗਾ ਇਹ ਅੰਕੁਸ਼ ਹੁਣਾ ਦੀ ਪਾਰਟੀ ਵੱਲੋਂ ਹੀ ਕੀਤਾ ਗਿਆ ਸੀਗਾ ਨਾਲ ਇਹਨਾਂ ਦੇ ਵਿੱਚ ਇੱਕ ਹੋਰ ਬੰਦਾ ਜਿਹੜਾ ਹੈਗਾ ਆ ਉਹਦਾ ਮੈਂ ਨਾਂ ਨਹੀਂ ਡਿਸਕਲੋਸ ਕਰ ਸਕਦਾ ਕਿਉਂਕਿ ਸਾਡੀਆਂ ਰੇਟਿੰਗ ਪਾਰਟੀਆਂ ਗਈਆਂ ਉਹਨਾਂ ਸਾਡਾ ਕੇਸ ਖਰਾਬ ਹੋਏਗਾ ਉਹਦੇ ਨਾਲ ਉਹਨੂੰ ਵੀ ਆਇਡੈਂਟੀਫਾਈ ਕਰ ਲਿਆ ਗਿਆ ਤੇ ਜਿਹੜਾ ਦੂਸਰਾ ਇਹਨਾਂ ਜਿਹੜੇ ਘਰ ਤੇ ਜਿਹੜਾ ਇਹਨਾਂ ਨੇ ਆ ਕੇ ਤੋੜਫੋੜ ਕੀਤੀ ਸੀ ਉਹ ਵੀ ਬੰਦੇ ਜਿਹੜੇ ਆ ਕ੍ਰਾਸ ਕੇਸ ਦੇ ਵਿੱਚ ਗ੍ਰਿਪਟ ਕਰ ਰਹੇ ਨੇ ਨਹੀਂ ਆਪ ਨੇ ਇਸੀ ਕਰਵਾਇਆ ਇਹਨਾਂ ਨੇ ਹਮਲਾ ਬਟ ਇਹਨਾਂ ਨੇ ਜਿਹੜੀ ਇਨਫੋਰਮੇਸ਼ਨ ਸਟਾਰਟਿੰਗ ਤੇ ਸਟਾਰਟਿੰਗ ਤੇ ਇਨਫੋਰਮੇਸ਼ਨ ਦਿੱਤੀ ਹੋਰ ਇਨਫੋਰਮੇਸ਼ਨ ਇਸ ਬਿਹਾਵ ਨਾਲ ਦਿੱਤੀ ਕਿ ਇਹਨਾਂ ਲਈ ਲੱਗ ਰਹੇ ਸੀ ਕਿ ਇਹ ਵਿਕਟਮ ਹੈਗੇ ਨੇ ਜਦਕਿ ਇਹ ਜਿਹੜੇ ਹੈਗੇ ਨੇ ਕੇਸ ਦੇ ਵਿੱਚ ਜਿਹੜੇ ਹੈਗੇ ਆਪਣੇ ਆਪ ਨੂੰ ਕਿਊਸ ਦੇ ਪਹਿਲਾਂ ਬਲਾ ਕੇ ਆਪਣੇ ਆਪ ਨੂੰ ਪਹਿਲਾਂ ਇਨਫੋਰਮੇਸ਼ਨ ਦੇ ਕੇ ਕੋਸ਼ਿਸ਼ ਕਰਨ ਦੀ ਤਾਕਤ ਕੀਤੀ ਕਿ ਅਸੀਂ ਵਿਕਟਮ ਹੈਗੇ ਆਂ ਜਦ ਕਿ ਉਹ ਵਿਕਟਮ ਨਹੀਂ ਸੀ। ਬਲੇ ਪਹਿਲਾਂ ਇਹਨਾਂ ਨੇ ਆਪ ਹੀ ਹਮਲਾ ਕੀਤਾ। ਨਹੀਂ ਹਮਲਾ ਦੂਜੀ ਪਾਰਟੀ ਨੇ ਕੀਤਾ ਪਰ ਐਗਰੈਸਿਵ ਇਹ ਸੀਗੇ। ਹੂੰ ਐਗਰੈਸਿਵ ਜਿਹੜੇ ਸੀਗੇ ਉਹ ਇਹ ਸੀਗੇ ਜਦੋਂ ਗੋਲੀ ਚੱਲੀ ਵਾਕੇ ਚੱਲੀ ਹੈ ਗੋਲੀ ਚੱਲੀ ਤਾਂ ਕੁਰਤੀ ਸਿੰਘ ਇੰਜਰਡ ਹੋਇਆ ਜੀ। ਗੋਲੀ ਕਿਹੜੇ ਬੰਦੇ ਵੱਲੋਂ ਚੱਲੀ ਆ ਜਿਹਨੇ ਜਿਨ੍ਹਾਂ ਨੂੰ ਜਿਹੜੇ ਵਿਕਟਮ ਜਿਹੜੇ ਹੈਗੇ ਨੇ ਜਿਹੜੇ ਆਪਣੇ ਆਪ ਨੂੰ ਵਿਕਟਮ ਦੱਸ ਰਹੇ ਸੀਗੇ ਉਸ ਪਾਰਟੀ ਵੱਲੋਂ ਜਿਹੜੀ ਹੈ ਗੋਲੀ ਜਿਹੜੀ ਹੈ ਚਲਾਈ ਗਈ। ਪਰ ਉਹਨਾਂ ਨੇ ਖੋਲ ਵੀ ਦਿੱਤੇ ਫ ਜੋਕ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਪਾਰਟ ਆਫ ਇਨਵੈਸਟੀਗੇਸ਼ਨ ਹੈਗੀ ਹੈ ਤੁਸੀਂ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ ਜਿਹੜੀ ਵਿਕਟਮ ਪਾਰਟੀ ਆਪਣੇ ਆਪ ਨੂੰ ਤੁਹਾਨੂੰ ਵਿਕਟਮ ਦੱਸ ਰਹੀ ਸੀਗੀ ਅੱਜ ਉਹ ਅਕਿਊਜ਼ਡ ਨੇ ਸੋ ਕਹਾਣੀ ਜੋ ਤੁਹਾਨੂੰ ਦੱਸੀ ਗਈ ਉਹ ਦੂਸਰੇ ਤਰੀਕੇ ਨਾਲ ਹੈ ਪੁਲਿਸ ਨੂੰ ਨਹੀਂ ਸਾਰਿਆਂ ਨੂੰ ਮੌਕੇ ਤੇ ਜਿਹੜੇ ਵੀ ਗਏ ਜਿੰਨੇ ਵੀ ਬਤਰਕਾਰ ਸਾਰਿਆਂ ਭਾਈ ਜਾਲਾ ਸਾਰਾ ਉੱਤੇ ਸੀਗਾ ਉਹਨਾਂ ਨੇ ਇਸ ਤਰੀਕੇ ਨਾਲ ਪਿਕਚਰ ਜਿਹੜੀ ਸੀਗੀ ਇੱਕ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਜਿਹੜੀ ਇੱਥੇ ਬਹੁਤ ਵੱਡੀ ਜਿਹੜੀ ਲੜਾਈ ਹੋਈ ਹੈ ਇਹ ਹੋਈ ਆ ਬਟ ਅਲਟੀਮੇਟਲੀ ਸ਼ਾਮਾਂ ਤੱਕ ਅਸੀਂ ਇੱਕ ਕਨਕਲੂਜਨ ਕੱਢ ਲਿਆ ਸੀਗਾ ਕਿ ਗੱਲ ਜਿਹੜੀ ਹੈਗੀ ਅ ਇਹ ਜਿਹੜੇ ਹੈਗੇ ਨੇ ਇਹ ਕਹਾਣੀ ਹੋ ਸਰ ਯਕਦਮ ਇਸ ਤਰ੍ਹਾਂ ਦੀ ਫਿਲਮ ਜਿਹੜੀ ਬਣਾਣੀ ਬਹੁਤ ਉਹ ਮੁਸ਼ਕਲ ਹੈ ਯਕਦਮ ਕੀ ਇਹਨਾਂ ਦਾ ਪਹਿਲੇ ਪਲਾਨ ਸੀ ਕਿ ਸਾਡੇ ਤੇ ਹਮਲਾ ਹੋਏਗਾ ਤੇ ਅਸੀਂ ਇਸ ਤਰੀਕੇ ਨਾਲ ਯਾਰੀ ਕਰਾਂਗੇ ਗੱਲ ਉਹ ਨਹੀਂ ਹੈਗਾ ਅੱਜ ਕੱਲ ਬਹੁਤ ਜਿਹੜਾ ਟੈਕਨੀਕੀ ਯੋਗ ਹੈਗਾ ਬਹੁਤ ਜ਼ਿਆਦਾ ਜਿਹੜੀ ਐਡਵਾਂਸਮੈਂਟ ਹੈਈਆਂ ਨੇ ਸੋ ਇਮੀਡੀਏਟਲੀ ਜਿਹੜੇ ਹੈਗਾ ਵਾਰਦਾਤ ਕਰਕੇ ਆਪਣੇ ਆਪ ਨੂੰ ਜਿਹੜਾ ਹੈਗਾ ਨਿਰਦੋਸ਼ ਸਾਬਤ ਕਰਨ ਦੇ ਲਈ ਇਨਫੋਰਮੇਸ਼ਨ ਪਹਿਲਾਂ ਪੁਲਿਸ ਨੂੰ ਦੇ ਕੇ ਆਪਣੇ ਬੇਸ ਤਰੀਕੇ ਦੇ ਨਾਲ ਇਨਫੋਰਮੇਸ਼ਨ ਨੂੰ ਜਨਰੇਟ ਕਰਦੇ ਨੇ ਸੋ ਉਸ ਚੀਜ਼ ਤੋਂ ਇਹਨਾਂ ਦੀ ਗੀਰੀ ਹੈ ਵੈਪਨ ਕਿੰਨਾ ਦਾ ਜਿੱਤ ਤੋਂ ਗੋਲੀਆਂ ਚਲਾਈਆਂ ਮੈਂ ਉਹੀ ਕਹਿ ਰਿਹਾ ਨਾ ਉਹਨੂੰ ਪਾਰਟੀ ਦੇ ਫੰਡ ਗਏ ਹੋਏ ਨੇ ਇੱਕ ਬੰਦਾ ਜਿਹੜਾ ਆਈਡੈਂਟੀਫਾਈ ਕਰ ਲਿਆ ਜਿੰਨੇ ਚਲਾਈ ਹੈ ਗੋਲੀ ਕਿੰਨੇ ਗਨ ਛੋੜੇ ਸੀ ਕਿੰਬੂ ਕਿੰਨੇ ਗਨ ਛੋੜੇ ਹੋਏ ਸਾਨੂੰ 4 ਖੋਲ ਮੌਕੇ ਤੋਂ ਮਿਲੇ ਸਰ ਇਹਨਾਂ ਨੇ ਆਪ ਹੀ ਫਿਰ ਆਪਣੇ ਉਨੂੰ ਗੋਲੀ ਮਾਰਨ ਲਾਈ ਸੀ ਇੱਕ ਤਰ੍ਹਾਂ ਦੀ ਨਹੀਂ ਗੋਲੀ ਚੱਲੀ ਗੋਲੀ ਲੱਗ ਗਈ ਅੱਛਾ ਗੋਲੀ ਚਲਾਈ ਹੈ ਜਿਹੜੀਆਂ ਇਹਨਾਂ ਨੇ ਉਹ ਦੂਸਰੀ ਪਾਰਟੀ ਦੇ ਲੱਗੀ ਹੈ। ਟੋਟਲ ਸੋ ਕਿੰਨੇ ਕਾਬੂ ਕਿਤੇ ਕਿੰਨੇ ਟੋਟਲ ਹੁਣ ਤੱਕ ਜਿਹੜੇ ਹੈਗੇ ਆ ਜਿਹੜੇ ਇੱਕ ਜਿਹੜਾ ਇੰਜਰਡ ਹੈਗਾ ਉਹ ਤੇ ਦੋ ਹੋਰ ਦਿੱਤੇ। ਇੱਕ ਪਾਸੇ ਤਿੰਨ ਬੰਦੇ ਫੜੇ ਗਏ ਹੈਗੇ ਨੇ ਤੇ ਇੱਕ ਪਾਸੇ ਇੱਕ। ਇਹ ਦੋਨੋਂ ਪਾਰਟੀਆਂ ਦੇ ਪਹਿਲਾਂ ਕੋਈ ਤੁਹਾਡੇ ਹੈਗੇ ਪਹਿਲਾਂ ਇਹਨਾਂ ਦੇ ਪਰਚੇ ਸੀਗੇ ਆਪਸ ਦੇ ਵਿੱਚ ਇਹਨਾਂ ਦੀ ਰੰਜਿਸ਼ ਵਾਸ਼ੀ ਸੀ। ਹੁਣ ਦੋਨੋਂ ਪਾਰਟੀਆਂ ਦੇ ਪਰਚੇ ਦੋ ਕੀ ਕਰਾਉਂਦੇ? ਕਰਾਸ ਕੇਸ ਹੁੰਦਾ। ਦੋਨੋਂ ਪਾਰਟੀਆਂ ਦੇ। ਕਿਹੜਾ ਐਗਰੈਸਿਵ ਸੀਗਾ ਉਹਦੇ ਤੇ ਜਿਹੜਾ ਹੈਗਾ ਆ ਪਹਿਲਾ ਉਹਨੂੰ ਜਿਹੜਾ ਹੈ ਪੰਜਰਾ ਫੱਟ ਰੋ ਉਹਦੇ ਤੇ ਵੀ ਪਰਸ ਤੁਸੀਂ ਕੀਤਾ ਜੀ ਲੱਕੀ ਨਹੀਂ ਜਿਹੜਾ ਜਿੰਨੇ ਜਿਹਦਾ ਜੋ ਜੋ ਰੋਲ ਹੈਗਾ ਮੈਂ ਫੱਟੜ ਵਾਲੇ ਨੂੰ ਨਹੀਂ ਕਹਿ ਰਿਹਾ ਮੈਂ ਜਿਹਦਾ ਜੋ ਜੋ ਰੋਲ ਹੈਗਾ ਜਿਹਦਾ ਸਾਰੇ ਹੁੰਦਾ ਜੀ ਜੀ ਸਰ ਇੱਕ ਮਿੰਟ ਸਮਝੋ ਲੱਕੀ ਰਣਜੀਤ ਸ਼ਾਹ ਦੀ ਮੈਚ ਚੱਲ ਨਹੀਂ ਰਹੀ ਵੈਸੇ ਉਹ ਕੱਲ੍ਹ ਵਾਲੇ ਸਰ ਇਹਨਾਂ ਦੀ ਰਣਜੀਤ ਚੱਲ ਕੀ ਰਹੀ ਆ ਅੱਜ ਬਸ ਚੱਲ ਰਹੀ ਹੈ ਥੋੜੀ ਪਰਸਨਲ ਹੈਗੀ ਆ ਉਹ ਮੈਂ ਓਪਨਲੀ ਨਹੀਂ ਡਿਸਕਲੋਸ ਕਰ ਠੀਕ ਹੈ ਜੀ